اいで دیکھو بڑا کر آ بندا یار بابا صاحب تیری سوچ تے ਪੰਨੂ ਨਗਰੀ ਪੰਨੂ ਗੱਲਾਂ ਕਰਦੇ ਕੈਪਟਨ ਪ੍ਰਤਾਪ ਸਿੰਘ ਬਾਜਵਾ ਬੰਦਬੁੱਧੀ ਆ ਇਧਰੋਂ ਪੰਨੂ ਇਹ ਆਪਣਾ ਪ੍ਰਤਾਪ ਸਿੰਘ ਬਾਜਵਾ ਉਹਨੇ ਬਾਜਵਾ ਜਾਨੀ ਬਾਜ ਰਿਆ ਮੇਰਾ ਦਫਾ ਬੜਾ ਹੋ ਗਿਆ ਇਸੇ ਕਰ ਦੋ ਜਾਨੀ ਉਹ ਜਰਨ ਨਾਲ ਹੰਡਾ ਕਰ ਖੜੇ ਬੈਠ ਗਏ ਚਲੋ ਸੰਜੂ ਖੜਾ ਹੋ ਜਾਓ ਆ ਆ ਗਿਆ ਆਦਰਦਨ ਡਾਕਟਰ ਭੀਮਰਾਓ ਅੰਮੇਦਕਰ ਸਾਹਿਬ ਜੀ ਦੀ ਜਨਮ ਸਤਾਬ ਦੀ ਆ ਉਸ ਤੇ ਸ਼ਰਦਾ ਦੇ ਫੁੱਲ ਭੇਂਟ ਕਰਨ ਆਏ ਆ ਬਟਾਲਾ ਵਿਖੇ ਗगन ਪਲਾਜਾ ਜੀ ਨੇ ਜਿਹੜੇ ਬਜਰੰਗ ਦਲ ਦੇ ਤੇ ਉੱਤਰ ਭਾਰਤ ਦੇ ਪ੍ਰਧਾਨ ਨੇ ਤੇ ਨਾਲ ਸਾਡੇ ਜਤਿੰਦਰ ਚਗਰਾ ਜੀ ਨੇ ਜਿਹੜੇ ਬਜਰੰਗ ਦਲ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਨੇ ਅਸੀਂ ਸਾਰੇ ਮਿਲ ਜੁਲ ਕੇ ਜਿਹੜਾ ਅਤਵਾਦੀ ਗੁਰਪਤੰਦ ਪੰਨੂ ਨੇ ਕਾਲ ਦਿੱਤੀ ਆ ਵੀ ਜਿਹੜਾ ਬੰਦਾ ਸ਼ਰਦਾ ਦੇ ਫੁੱਲ ਪੁਆਇੰਟ ਕਰੂਗਾ ਬੀ ਆਰ ਅੰਬੇਦਕਰ ਸਾਹਿਬ ਜੀ ਨੂੰ ਜਾਂ ਬੁੱਧ ਤੋੜੂਗਾ ਉਹਦੇ ਖਿਲਾਫ ਉਹਨੂੰ ਜਣੀ 11 ਲੱਖ ਰੁਪਏ ਨਾਮ ਦਊਗਾ ਜਿਹੜਾ ਨੁਕਸਾਨ ਕਰੂਗਾ ਅਸੀਂ ਬੀ ਆਰ ਅੰਬੇਦਕਰ ਜੀ ਦੇ ਸਵਿਧਾਨ ਜੀ ਨੂੰ ਮੰਨਣ ਵਾਲੇ ਵਿਅਕਤੀ ਆ ਅਸੀਂ ਉੱਥੇ ਜਾਵਾਂਗੇ ਸ਼ਰਦਾ ਦੇ ਫੁੱਲ ਪੈਂਟ ਕਰਾਂਗੇ ਇੱਥੋਂ 100 200 ਮੀਟਰ ਤੇ ਹੀ ਆ ਬੀ ਆਰ ਅੰਬੇਦਕਰ ਜੀ ਦੀ ਮੂਰਤੀ ਆ ਜੀ ਸਾਡੇ ਭਾਰਦਰਤਨ ਨੇ 32 ਡਿਗਰੀਆਂ ਸੀ ਮੈਂ ਉਸ ਹੱਤਵਾਦੀ ਪੰਨੂ ਨੂੰ ਕਹਿਣਾ ਚਾਹਨਾ ਵਾ ਤੇਰੀ ਤਾਂ ਨਹੀਂ ਡਿਗਰੀ ਵੀ ਹੋਣੀ ਜਿੰਨੀਆਂ ਸਾਡੇ ਬੀ.ਆਰ. ਬੇਦਕਰ ਬਾਬਾ ਸਾਹਿਬ ਦੇ ਡਿਗਰੀਆਂ 32 ਡਿਗਰੀਆਂ ਸੀ ਲੇਕਿਨ ਆਏ ਦਿਨ ਜਿਹੜਾ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਘਬਰਾਹ ਕਰ ਰਿਹਾ ਨਾ ਹੱਤਵਾਦੀ ਪੰਨੂ ਮੈਂ ਤੁਹਾਨੂੰ ਚੈਨਲ ਵਾਲਿਆਂ ਨੂੰ ਕਹਿਣਾ ਚਾਹਨਾ ਵਾ ਇਹਦੇ ਘਰੇ ਦੋ ਵਾਰ ਤਿਰੰਗਾ ਝੰਡਾ ਲਾਇਆ ਇਹਨੂੰ ਮੈਂ ਉਦੋਂ ਵੀ ਚੰਡੀਗੜ੍ਹ ਵਿੱਚ ਵੀ ਕਿਹਾ ਸੀ ਵੀ ਬੰਦੇ ਦਾ ਪੁੱਤ ਬਣ ਜਾ ਬੰਦੇ ਦਾ ਪੁੱਤ ਬਣ ਜਾ ਨਹੀਂ ਤੇਰੀ ਨਾਨੀ ਯਾਦ ਕਰਾ ਦੇਾਂਗੇ ਉਦੋਂ ਅਸੀਂ ਇਹਦਾ 1.5 ਕਰੋੜ ਦਾ ਨਾਮ ਰੱਖਿਆ ਸੀ ਜਿਹੜਾ 1.5 ਕਰੋੜ ਦਾ ਨਾਮ ਅਸੀਂ ਦਵਾਂਗੇ ਜਿਹੜਾ ਇਹਦਾ ਕੋਈ ਨਰਕਾਇਟਿਕਟ ਦਊਗਾ ਨੂੰ ਚਾਹੇ ਕੈਨੇਡਾ ਜਾ ਜਾਂ ਅਮਰੀਕਾ ਜਾ ਉਸ ਤੋਂ ਬਾਅਦ ਇਹ ਫੇਰ ਨਾ ਛੱਡਿਆ ਸਾਡੇ ਤਿਰੰਗੇ ਝੰਡੇ ਦਾ ਬਾਹਰ ਬੈਠ ਕੇ ਅਪਮਾਨ ਕਰਦਾ ਪਿਆ ਫਿਰ ਕੀ ਹੋਇਆ ਜੀ ਮੈਂ ਕਹਿਣਾ ਚਾਹਨਾ ਬਈ ਬੰਦੇ ਦਾ ਪੁੱਤ ਬਣ ਜੋ ਅਸੀਂ ਸਾਰੇ ਇਕੱਠੇ ਆਂ ਪੰਜਾਬ ਵਾਸੀ ਹਿੰਦੂ ਮੁਸਲਮਾਨ ਸਿੱਖ ਸਾਈ ਜੈਨੀ ਬੁੱਧੀ ਪਾਰਸੀ ਸਾਰੇ ਇੱਕਾ ਕੋਈ ਦੂਰ ਨਹੀਂ ਹੈਗੇ ਅਸੀਂ ਸ਼ਰਾਰਤਾਂ ਕਰਦਾ ਪਹਿਲਾਂ ਵੀ ਉਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਸੰਵਿਧਾਨ ਦੇ ਰਚੇਤਾ ਨੇ ਉਹਨੀਆਂ ਮੂਰਤੀਆਂ ਨੂੰ ਪਹਿਲਾਂ ਕੋਸ਼ਿਸ਼ ਕੀਤੀ ਆ ਨੁਕਸਾਨ ਪਹੁੰਚਾਉਣ ਦੀ ਹੁਣ ਤਾਂ ਉਹਨੇ ਸ਼ਰਯਾਮ ਧਮਕੀ ਲਈ ਆ ਕਿ 11-11 ਲੱਖ ਰੁਪਏ ਦਿੱਤਾ ਜਾਵੇਗਾ ਜਿੱਥੇ-ਥੇ ਮੂਰਤੀਆਂ ਐ ਤੋੜੀਆਂ ਜਾਣ ਵਿਸ਼ੇਸ਼ ਤੌਰ ਤੇ ਬਟਾਲਾ ਤੇ ਸਾਡੀ ਟੀਮ ਇੱਥੇ ਬਹੁਤ ਵਧੀਆ ਕੰਮ ਕਰਦੀ ਸੀ ਸਾਡੀ ਨਾਲ ਗੱਲ ਹੋਈਏ ਕਹਿੰਦੇ ਹਾਂ ਇਸ ਦੇ ਸਾਨੂੰ ਪ੍ਰੋਟੈਸਟ ਕਰਨਾ ਇਸ ਕਰਕੇ ਮੇਰੇ ਨਾਲ ਰਾਸ਼ਟਰੀ ਮਾਂ ਸੱਜੇ ਕੁਲਦੀਪ ਸੋਨੀ ਜੀ ਉੱਤਰਪਾਰ ਦੇ ਪਰਿਵਾਰੀ ਜੀ ਨਾਲ ਸਾਡੇ ਗਗਨਪਾਲਾ ਜੀ ਨਾਲ ਮਨਜੀਤ ਜੀ ਸੱਤਰ ਸਾਡੇ ਆਨਲਾਈਨ ਦੇ ਤੇ ਜਸਪਾਲ ਜੀ ਨੇ ਵੀ ਸਾਡੇ ਇੱਥੇ ਦੇ ਲੋਕਲ ਆਪਣੇ ਪੰਜਾਬ ਪ੍ਰਧਾਨ ਜੀ ਚੰਦਰ ਕਾਂਜੀ ਐਡਵੋਕੇਟ ਜੀ ਤਾਂ ਇਹ ਸਾਰੇ ਅਸੀਂ ਅੱਜ ਇੱਥੇ ਪਹੁੰਚੇ ਆ ਹੁਣ ਸਿਰ ਸਾਡਾ ਮੁੱਖ ਮਕਸਦ ਹੈ ਉਹਨੂੰ ਸੰਦੇਸ਼ ਭੇਜਣਾ ਆਪਣੇ ਵੱਲੋਂ ਉਹਦਾ ਸੰਦੇਸ਼ ਤਾਂ ਸਾਨੂੰ ਭਾਰਤ ਵਾਸੀਆਂ ਨੂੰ ਮਿਲ ਗਿਆ ਸਾਡਾ ਔਖਾ ਆ ਉਹਦਾ ਇਲਾਜ ਉਹੀ ਹੋਣਾ ਚਾਹੀਦਾ ਜਿੱਦਾਂ ਨਿੱਜੜ ਦਾ ਇਲਾਜ ਹੋਇਆ ਸੀ ਲੱਭਾ ਹੀ ਨਹੀਂ ਪਤਾ ਹੀ ਨਹੀਂ ਲੱਗਾ ਕਿਨੇ ਮਾਰ ਦਿੱਤਾ ਇਹੇ ਤਰ੍ਹਾਂ ਹੁਣ ਉਹਨੂੰ ਪਤਾ ਵੀ ਆਵੇ ਹਾਲ ਮੇਰਾ ਉਹੀ ਹੋਣਾ ਇਸੇ ਕਰਕੇ ਉਹ ਆਪਣਾ ਇਨੀ ਸਕਿਉਰਟੀ ਲਈ ਫਿਰਦਾ ਧਮਕੀਆਂ ਦਿੰਦੇ ਆ ਮਾਹੌਲ ਖਰਾਬ ਕਰਨ ਦੇ ਆ ਆ ਇਸ ਗੱਲ ਤੋਂ ਬਿਲਕੁਲ ਕਲੀਅਰ ਹੋ ਜਾ ਜਿਹੜਾ 11 ਲੱਖ ਰੁਪਏ ਵਾਲਾ ਮੈਸੇਜ ਆਦਾ ਕਿ ਭਈ ਬਾਹਰੋਂ ਕੋਈ ਫੰਡਿੰਗ ਹੋ ਰਹੀ ਆ ਜਿਸ ਦੇ ਲਈ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਇਹ ਕਾਰਸ਼ਦੀਪ ਡੱਲੇ ਨਾਂ ਦਾ ਬੰਦਾ ਹੈ ਉਹ ਵੀ ਧਮਕੀਆਂ ਦਿੰਦਾ ਪੈਸੇ ਲਾਦਾ ਕਦੀ ਸਾਡੇ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਪਹੁੰਚਿਆ ਗੁਰਸੇਮ ਫਰਾਂਟ ਐਂਟੀ ਟੈਰਰਿਸਟ ਤੋਂ ਫਰਾਂਟ ਤੋਂ ਉਹਨਾਂ ਦਾ ਵੀ ਉਹ ਦਿੰਦਾ ਤੇ ਇਹੀ ਆ ਕਿ ਆਪਣੇ ਪੰਜਾਬ ਦੇ ਲਈ ਲੜਨਾ ਆਪਣੇ ਦੇਸ਼ ਦੇ ਲਈ ਲੜਨਾ ਤੇ ਅਸੀਂ ਸਾਰੇ ਨੇ ਸੰਜੁਗਤ ਤੌਰ ਤੇ ਅੱਜ ਜਿਹੜਾ ਇੱਥੇ ਆਪਾਂ ਪੁਤਲਾ ਫੂਕਣਾ ਪ੍ਰਦਰਸ਼ਨ ਨਾਲ ਇਹ ਜਿੰਨੇ ਵੀ ਅਤਵਾਦੀ ਆ ਜਿਨ੍ਹਾਂ ਦੇ ਉਹਨਾਂ ਨੇ ਨਾਂ ਲਿਆ ਪਾਸ਼ਾ ਦਾ ਹੋਰ ਵੀ